ਸੰਤ ਗਿਆਨੀ ਇੰਦਰਜੀਤ ਸਿੰਘ ਜੀ ਮਹਾਂਪੁਰਖਾਂ ਨੇ ਸਤਿਗੁਰਾਂ ਦੀ ਅੰਮ੍ਰਿਤਮਈ ਗੁਰਬਾਣੀ ਦੀ ਪਾਵਨ ਕਥਾ ਸਾਨੂੰ ਸਾਰਿਆਂ ਨੂੰ ਸਰਵਣ ਕਰਾਈ। ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਹਨ। ਜਦੋਂ ਮਹਾਂਪੁਰਖ ਬੋਲ ਹਟੇ ਤੇ ਸਾਡਾ ਬੋਲਣਾ ਹੁਣ ਰਹਿ ਨਹੀਂ ਜਾਂਦਾ। ਪਰ ਫਿਰ ਵੀ ਜਿਵੇਂ ਹੁਕਮ ਲਾਇਆ ਹੈ, ਕੁਝ ਮਿੰਟਾਂ ਵਾਸਤੇ ਆਪ ਜੀ ਦੇ ਦਰਸ਼ਨ ਕਰ ਸਕਾਂ। ਸਤਪੁਰਸ਼ ਮਹਾਤਮਾ ਇਸ ਸੰਸਾਰ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਿੱਤ ਅਵਤਾਰ। ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਨੂੰ ਅਕਾਲ ਪੁਰਖ ਆਪਣੇ ਸਾਧੂਆਂ ਰਾਹੀਂ ਸੰਸਾਰ ਵਿੱਚ ਪ੍ਰਗਟ ਕਰਦਾ ਹੈ। ਜਿਹੜੇ ਸਾਧੂ ਮਹਾਤਮਾ ਇਸ ਸੰਸਾਰ ਵਿੱਚ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਕਰਦਿਆਂ ਆਪਣਾ ਜੀਵਨ ਬਤੀਤ ਕਰਦੇ ਹਨ, ਉਹਨਾਂ ਦੇ ਜੀਵਨ ਤੋਂ ਸਾਡੇ ਵਰਗੇ ਜਗਿਆਸੂ ਫਿਰ ਸੇਧ ਲੈਂਦੇ ਆ, ਪ੍ਰੇਰਨਾ ਲੈਂਦੇ ਕਿ ਕਿਸ ਤਰ੍ਹਾਂ ਦਾ ਮਨੁੱਖੀ ਜੀਵਨ ਹੋਣਾ ਚਾਹੀਦਾ, ਮਨੁੱਖੀ ਜੀਵਨ ਦੀਆਂ ਰੋਹ ਰੀਤੀਆਂ ਕੀ ਹਨ, ਇਹ ਜੀਵਨ ਕਿਵੇਂ ਜੀਵਣਾ, ਉਹ ਸਾਧੂਆਂ ਤੋਂ ਪ੍ਰੇਰਨਾ ਪ੍ਰਾਪਤ ਹੁੰਦੀ ਹੈ। ਪਸ਼ੂਆਂ ਦੇ ਮਾਨਿੰਦ ਮਨੁੱਖੀ ਜੀਵਨ ਨੂੰ ਜੀਵਣਾ, ਇਹ ਲੱਖਾਂ ਕਰੋੜਾਂ ਜੀਵਾਂ ਦੇ ਹਿੱਸੇ ਆਉਂਦਾ। ਮਹਾਂਪੁਰਖਾਂ ਨੇ ਧਰਮ ਗ੍ਰੰਥਾਂ ਵਿੱਚ ਇਹ ਬਚਨ ਕਹੇ ਹਨ, ਨਿੰਦਰਾ ਆਲਸ ਭੋਗ ਭੈ, ਇਹ ਸਭ ਪਸ਼ੂ ਸਮਾਨ। ਨੀਂਦ ਲੈਣੀ, ਪਸ਼ੂ ਵੀ ਸੌਂਦੇ ਆ, ਮਨੁੱਖ ਵੀ ਸੌਂਦੇ। ਆਲਸੀ ਮਨੁੱਖ ਵੀ ਨੇ ਤੇ ਆਲਸੀ ਪਸ਼ੂ ਵੀ ਹੁੰਦੇ। ਨਿੰਦਰਾ, ਆਲਸ, ਭੋਗ, ਪਸ਼ੂ ਵੀ ਬੱਚੇ ਪੈਦਾ ਕਰਦੇ ਆ, ਪਾਲਦੇ ਆ, ਮਨੁੱਖ ਵੀ ਪੈਦਾ ਕਰਦੇ ਆ, ਪਾਲਦੇ ਆ, ਭੋਗ ਭੋਗਦੇ ਆ। ਪਸ਼ੂ ਵੀ ਡਰਦੇ ਆ, ਭੈ ਭੀਤ ਹੁੰਦੇ ਆ ਤੇ ਮਨੁੱਖ ਵੀ ਭੈ ਭੀਤ ਹੁੰਦਾ, ਡਰਦਾ। ਇਹ ਜਿੰਨੀਆਂ ਚੀਜ਼ਾਂ ਨੇ ਮਨੁੱਖ ਵਿੱਚ ਤੇ ਪਸ਼ੂ ਵਿੱਚ ਇੱਕ ਸਮਾਨ ਹਨ, ਇੱਕੋ ਬਰਾਬਰ ਹਨ। ਪਸ਼ੂ ਵਿੱਚ ਵੀ ਵੈਸੀਆਂ ਹਨ, ਮਨੁੱਖ ਵਿੱਚ ਵੀ ਵੈਸੀਆਂ ਹਨ। ਫਿਰ ਮਨੁੱਖ ਨੂੰ 84 ਲੱਖ ਜੂਨੀ ਦਾ ਬਾਦਸ਼ਾਹ ਕਿਹਾ ਜਾਂਦਾ ਹੈ, ਉਹ ਕਿਉਂ ਭਾਈ? ਮਨੁੱਖ ਵਿੱਚ ਐਸਾ ਕੀ ਅਧਿਕ ਹੈ?
ਤਾਂ ਉਹ ਮਹਾਂਪੁਰਖ ਕਹਿੰਦੇ, ਗਿਆਨ ਨਰਨ ਕੀ ਅਧਿਕਤਾ, ਗਿਆਨ ਬਿਨਾ ਪਸ਼ੂ ਜਾਨ। ਮਨੁੱਖ ਵਿੱਚ ਗਿਆਨ ਦਾ ਵਾਧਾ ਹੈ। ਜਿਹਦੇ ਵਿੱਚ ਗਿਆਨ ਨਹੀਂ, ਉਹ ਗਿਆਨ ਤੋਂ ਬਿਨਾਂ ਫਿਰ ਪਸ਼ੂ ਦੇ ਤੋਲੀ ਜਾਣੋ, ਉਹਨੂੰ ਪਸ਼ੂ ਦੇ ਮਨੇਦੀ ਜਾਣੋ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਦੇ ਅੰਮ੍ਰਿਤ ਬਚਨ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਵੀ ਵੇਖਣ ਨੂੰ ਬੰਦਿਆਂ ਵਰਗੇ ਲੱਗਦੇ ਆ, ਮਾਨਸ ਜਾਤ ਹੈ, ਪਰ ਕਰਤੂਤਾਂ ਆਦਤਾਂ ਜਾਨਵਰਾਂ ਵਾਲੀਆਂ, ਪਸ਼ੂਆਂ ਵਾਲੀਆਂ ਹੈ। ਮਨੁੱਖੀ ਸੁਭਾਅ ਨਹੀਂ ਹੈ, ਇਹ ਪਸ਼ੂਆਂ ਵਾਲੀਆਂ ਬਿਰਤੀਆਂ ਹਨ। ਮਨੁੱਖ ਨੂੰ ਸਤਿਗੁਰੂ ਜੀ ਨੇ ਗਿਆਨ ਬਖਸ਼ਿਆ, ਅਕਾਲ ਪੁਰਖ ਨੇ ਗਿਆਨ ਬਖਸ਼ਿਆ। ਮਨ ਜਾਨਵਰਾਂ ਵਿੱਚ ਵੀ ਹੁੰਦਾ, ਪਸ਼ੂਆਂ ਵਿੱਚ ਵੀ ਆ। ਮਹਾਂਪੁਰਖ ਵੀ ਮਨ ਦਾ ਬਚਨ ਕਰਕੇ ਗਏ ਹੈ ਕਿ ਸੁਣਨ ਵਾਲਾ ਵੀ ਮਨ ਹੈ ਤੇ ਬੋਲਣ ਵਾਲਾ ਵੀ ਮਨ ਹੈ। ਭਰਥਰੀ ਜੀ ਨੇ ਜਦੋਂ ਗ੍ਰੰਥ ਲਿਖਿਆ ਤੇ ਸੋਚਿਆ ਵੀ ਮੈਂ ਇਹ ਕਿਹਨੂੰ ਸੁਣਾਵਾਂ। ਕਹਿੰਦੇ ਰਾਜਿਆਂ ਦੀ ਸਭਾ 'ਚ ਜਾ ਕੇ ਰਾਜਿਆਂ ਨੂੰ ਸੁਣਾਈਏ ਵੀ ਰਾਜੇ ਸੁਣਨਗੇ। ਫਿਰ ਸੋਚਿਆ ਵੀ ਰਾਜੇ ਤਾਂ ਆਪਣੇ ਰਾਜ ਭਾਗ ਦੀ ਐਸ਼ੋ ਇਸ਼ਰਤ ਦੀ ਜ਼ਿੰਦਗੀ ਦੇ ਵਿੱਚ ਵਿਅਸਤ ਨੇ, ਇਹਨਾਂ ਥੋੜ੍ਹੀ ਮੇਰੀ ਗੱਲ ਸੁਣਨੀ। ਕਹਿੰਦੇ ਫਿਰ ਪੰਡਤਾਂ ਨੂੰ ਸੁਣਾਈਏ ਜਿਹੜੇ ਵਿਦਵਾਨ ਨੇ, ਪੜ੍ਹੇ ਲਿਖੇ। ਕਹਿੰਦੇ ਜਦੋਂ ਪੰਡਤਾਂ ਨੂੰ ਸੁਣਾਇਆ ਤੇ ਉਹਨਾਂ ਨੇ ਅੱਗੋਂ ਹੁਜਤਾਂ ਕਰਨੀਆਂ ਨੇ, ਉਹਨਾਂ ਕਹਿਣਾ ਵੀ ਆਹ ਨਹੀਂ ਠੀਕ ਲਿਖਿਆ, ਵਿਆਕਰਨ ਦਾ ਆਹ ਅਲੰਕਾਰ ਠੀਕ ਨਹੀਂ ਕੀਤਾ, ਆਹ ਨਹੀਂ ਸਹੀ, ਉਹਨਾਂ ਵੀ ਅੱਗੋਂ ਹੁਜਤਾਂ ਕਰਨੀਆਂ। ਫਿਰ ਕਹਿੰਦੇ ਜਿਹੜੀ ਇਹ ਆਮ ਪਬਲਿਕ ਹੈ, ਇਹਨਾਂ ਨੂੰ ਸੁਣਾਈਏ ਬਚਨ। ਕਹਿੰਦੇ ਜੇ ਇਹਨਾਂ ਨੂੰ ਸੁਣਾਉਣ ਵਾਸਤੇ ਚੱਲੇ ਤੇ ਕਹਿੰਦੇ ਤਾਂ ਵਿਚਾਰੇ ਆਪ ਦੁਖੀ ਪਰੇਸ਼ਾਨ, ਕਿਸੇ ਦੇ ਘਰ ਆਟਾ ਕੋਈ ਨਹੀਂ, ਕਿਸੇ ਦੇ ਘਰ ਲੂਣ ਕੋਈ ਨਹੀਂ, ਕਿਸੇ ਨੂੰ ਕਾਹਦਾ ਫਿਕਰ, ਕਿਸੇ ਨੂੰ ਕਾਹਦਾ ਫਿਕਰ। ਇਹਨਾਂ ਮੇਰੀ ਕਥਾ, ਮੇਰੇ ਬਚਨ ਗਿਆਨ ਦੇ ਕਿੱਥੇ ਸੁਣਨੇ? ਜੇ ਇਹਨਾਂ ਨੂੰ ਸੁਣਾਵਾਂਗਾ ਤੇ ਹੁਣ ਆਪ ਜੀ ਵੀ ਬੈਠੇ ਸੁਣ ਰਹੇ ਹੋ, ਅਸੀਂ ਸੁਣਾ ਰਹੇ ਹਾਂ, ਰੋਟੀਆਂ ਕਾਰਨ ਪੂਰੇ ਤਾਲ। ਇੱਛਾਵਾਂ ਤਾਂ ਸਾਰਿਆਂ ਨੂੰ ਹਨ, ਕਾਮਨਾ, ਉਹ ਕਾਮਨਾ ਸਾਡੇ ਹਿਰਦੇ ਵਿੱਚ ਜਿਹੜੀ ਪ੍ਰਬਲ ਹੈ, ਇੱਛਾ ਹੈ ਕਿਸੇ ਨਾ ਕਿਸੇ ਪਦਾਰਥ ਦੀ ਪ੍ਰਾਪਤੀ ਦੀ, ਉਹ ਸਾਡੇ ਹਿਰਦੇ 'ਚ ਗਿਆਨ ਕਿੱਥੇ ਵਸਣ ਦਿੰਦੀ? ਕਹਿੰਦੇ ਜੇ ਇਹਨਾਂ ਨੂੰ ਸੁਣਾਵਾਂਗੇ ਤੇ ਇਹ ਸੁਣਨ ਵਾਲੇ ਆਪੋ ਆਪਣੀਆਂ ਪਰੇਸ਼ਾਨੀਆਂ ਵਿੱਚ ਘਿਰੇ ਹੋਏ, ਇਹਨਾਂ ਵੀ ਨਹੀਂ ਸੁਣਨੀ। ਕਿਹਨੂੰ ਸੁਣਾਈਏ? ਤਾਂ ਉਹ ਕਹਿੰਦੇ, ਸਰੋਤਾ ਨਿਜ ਮਨ ਕੋ ਕੀਓ, ਵਕਤਾ ਭਇਓ ਨਿਰਭ ਆਪ। ਕਹਿੰਦੇ ਆਪਣੇ ਮਨ ਨੂੰ ਸਰੋਤਾ ਬਣਾਈਏ ਤੇ ਆਪ ਵਕਤੇ ਬਣ ਕੇ ਆਪਣੇ ਹੀ ਨਿਜ ਮਨ ਨੂੰ ਸੁਣਾਈਏ।
ਸਰੋਤਾ ਨਿਜ ਮਨ ਕੋ ਕੀਓ, ਆਪਣੇ ਮਨ ਨੂੰ ਸਰੋਤਾ ਬਣਾ ਕੇ ਉਹਨੂੰ ਗਿਆਨ ਸੁਣਾਇਆ। ਮਨ ਜਾਨਵਰਾਂ ਵਿੱਚ ਵੀ ਹੈ, ਪਸ਼ੂਆਂ ਵਿੱਚ ਵੀ ਹੈ ਤੇ ਮਨ ਮਨੁੱਖ ਵਿੱਚ ਵੀ ਹੈ। ਅੰਤঃਕਰਨ ਤਾਂ ਸਾਰਿਆਂ ਵਿੱਚ ਹੈ, ਪਰ ਪਸ਼ੂਆਂ ਵਿੱਚ, ਜਾਨਵਰਾਂ ਵਿੱਚ ਜਿਹੜਾ ਅੰਤঃਕਰਨ ਹੈ ਉਹ ਜੜ ਰੂਪ ਵਿੱਚ ਹੈ, ਕਿਉਂਕਿ ਉਹ ਕੇਵਲ ਭੋਗ ਭੋਗਣ ਵਾਲੀ, ਕਰਮਾਂ ਦਾ ਭੋਗ ਭੋਗਣ ਵਾਲੀ ਜੂਨੀ ਹੈ। ਮਨੁੱਖ ਵਿੱਚ ਮਨ ਜਾਗਰਤ ਅਵਸਥਾ ਵਿੱਚ ਚੇਤਨ ਸਰੂਪ ਵਿੱਚ ਹੈ। ਤੋ ਚੇਤਨ ਸਰੂਪ ਹੋਣ ਕਰਕੇ ਇਹਨੂੰ ਮਨੁੱਖ ਕਿਹਾ, ਜਿਹਦੇ ਵਿੱਚ ਮਨ ਚੇਤਨ ਸਰੂਪ ਵਿੱਚ ਹੈ ਉਹਨੂੰ ਮਨੁੱਖ ਕਹਿੰਦੇ ਆ। ਤੋ ਜੇ ਮਨ ਦੇ ਵਿੱਚ ਗਿਆਨ ਹੈ ਤਾਂ ਮਨੁੱਖ, ਗਿਆਨ ਨਹੀਂ ਤਾਂ ਫਿਰ ਕਹਿੰਦੇ ਪਸ਼ੂ ਦੇ ਤੁੱਲ। ਸਾਧੂ ਰੱਬ ਦੇ ਪਿਆਰੇ ਬੰਦਗੀ ਵਾਲੇ, ਅੱਜ ਕਲਯੁਗ ਦਾ ਸਮਾਂ ਹੈ ਖਾਲਸਾ ਜੀ। ਕਲਯੁਗ ਦੇ ਸਮੇਂ ਵਿੱਚ ਨਿੰਦਾ ਪ੍ਰਬਲ ਹੋ ਕੇ ਹੋ ਰਹੀ ਹੈ ਸਾਧੂਆਂ ਦੀ, ਰੱਬ ਦੇ ਪਿਆਰਿਆਂ। ਜਿਉਂ ਭੰਡੀ ਕਰਨ ਲੱਗਦੇ ਆ ਮੇਰੇ ਵਰਗੇ ਕਥਾਕਾਰ ਸਟੇਜਾਂ ਤੇ ਬਹਿ ਕੇ, ਆ ਜਿਹੜੇ ਸਾਧੂ ਆਹ ਕਰਦੇ ਆ ਜੀ, ਇਹ ਚਿੱਟ ਕੱਪੜੀਏ ਆਹ ਕਰਦੇ ਆ ਜੀ, ਇਹ ਫਲਾਣੇ ਆਹ ਕਰਦੇ ਆ ਜੀ। ਮਹਾਂਪੁਰਖ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਬੈਠੇ ਸਕਾਰਬਰੋ, ਅਸੀਂ 2006 ਵਿੱਚ ਮਹਾਂਪੁਰਖਾਂ ਦੀ ਸੰਗਤ ਕੀਤੀ ਕੈਨੇਡਾ 'ਚ, ਤੇ ਉੱਥੇ ਪ੍ਰਬੰਧਕ ਵੀਰ ਮੈਨੂੰ ਕਹਿਣ ਲੱਗੇ ਕਿ ਕੋਈ ਗਿਆਨੀ ਆਇਆ, ਉਹ ਕਥਾ ਕੀਤੀ, ਉਹਨੇ ਕਹਿੰਦਾ ਜੀ ਤੁਸੀਂ ਉਹਨਾਂ ਦੀ ਕਥਾ ਸੁਣੋ ਜਿਹੜੇ ਪ੍ਰਬੰਧਕ ਜੀ। ਉਹਨੇ ਕਥਾ ਕੀਤੀ ਤੇ ਕਥਾ ਵਿੱਚ ਜਿਉਂ ਭੰਡੀ ਕੀਤੀ ਸਾਧੂਆਂ ਦੀ, ਰੱਬ ਦੇ ਪਿਆਰਿਆਂ ਦੀ, ਰੰਗਿਆਂ ਹੋਇਆਂ ਦੀ। ਸੰਤ ਏਦਾਂ ਕਰਦੇ ਆ ਜੀ, ਅਮਕੇ ਏਦਾਂ ਕਰਦੇ ਆ ਜੀ। ਤੇ ਬਾਅਦ ਚ ਮੈਨੂੰ ਪ੍ਰਬੰਧਕ ਕਹਿਣ ਲੱਗੇ, ਗਿਆਨੀ ਜੀ ਤੁਸੀਂ ਵੀ ਇਹੋ ਜਿਹੀ ਕਥਾ ਕਰਿਆ ਕਰੋ। ਤੇ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਇਹੋ ਜਿਹੀ ਕਥਾ ਸਾਹਿਬ ਸਾਡੇ ਕੋਲੋਂ ਨਾ ਹੀ ਕਰਾਉਣ, ਆਪਣੀ ਹਜ਼ੂਰੀ 'ਚ ਬਿਠਾ ਕੇ। ਠੀਕ ਆ, ਨਕਲ ਹੁੰਦੀ ਆ ਅਸਲ ਦੀ, ਪਰ ਜੇ ਬੰਦਗੀ ਵਾਲੇ ਸਾਧੂ ਮਹਾਤਮਾ ਇਸ ਸੰਸਾਰ 'ਚ ਨਾ ਹੁੰਦੇ ਤੇ ਕਦੋਂ ਦਾ ਅੰਧਕਾਰ ਵਰਤ ਜਾਂਦਾ। ਜਿਤਨੇ ਪਾਪ ਕਰਮ ਇਸ ਧਰਤੀ ਤੇ ਵਧੇ ਹਨ, ਜੇ ਰੱਬ ਦੇ ਪਿਆਰੇ ਨਾ ਹੁੰਦੇ ਕਦੋਂ ਦਾ ਅੰਧਕਾਰ ਵਰਤ ਜਾਂਦਾ। ਜਿਹਨੂੰ ਕੋਈ ਸਾਧੂ ਆਪਣੇ ਜੀਵਨ 'ਚ ਨਹੀਂ ਮਿਲਿਆ, ਉਹਨਾਂ ਵਾਸਤੇ ਸਾਧੂ ਹੁੰਦੇ ਹੀ ਨਹੀਂ। ਜਿਹਨੂੰ ਮਿਲਿਆ ਉਹਨੂੰ ਪਤਾ ਵੀ ਸਾਧੂ ਦਾ ਕੀ ਕੀ ਚਰਿੱਤਰ ਹੁੰਦਾ, ਸਾਧੂ ਦੀ ਕੈਸੀ ਖੇਡ ਹੁੰਦੀ ਹੈ। ਗੁਰੂ ਸਾਹਿਬ ਜੀ ਦੀ ਦਇਆ ਮਇਆ ਨਾਲ ਉਦਾਸੀਨ ਮਹਾਂਪੁਰਖ ਸਵਾਮੀ ਪੰਚਮ ਪ੍ਰਕਾਸ਼ ਜੀ, ਜਿਨ੍ਹਾਂ ਦੇ ਦਰਸ਼ਨ ਸੰਤ ਬਲਦੇਵ ਸਿੰਘ ਜੀ ਵੀ ਬਹੁਤ ਕਰਦੇ ਰਹੇ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਉਹਨਾਂ ਦੇ ਬਚਨ ਸੁਣਨ ਦਾ ਸੁਭਾਗ ਪ੍ਰਾਪਤ, ਵਿੱਦਿਆ ਪੜ੍ਹਨ ਦਾ ਸੁਭਾਗ ਪ੍ਰਾਪਤ ਹੋਇਆ।
ਦੱਸਦੇ ਕੈਸੇ ਕੈਸੇ ਮਹਾਤਮਾ ਇਸ ਸੰਸਾਰ ਵਿੱਚ ਹੋਏ। ਉਹਨਾਂ ਸਾਧੂਆਂ ਦੀ ਸੰਗਤ ਦਾ ਸਤਿਗੁਰੂ ਜੀ ਨੇ ਬਾਰ-ਬਾਰ ਗੁਰਬਾਣੀ ਵਿੱਚ ਜ਼ਿਕਰ ਕੀਤਾ। ਜਦੋਂ ਕਿਸੇ ਬਖਸ਼ੇ ਹੋਏ ਰੱਬ ਦੇ ਪਿਆਰੇ ਦੇ ਸੰਗ ਵਿੱਚ ਬੈਠਣਾ ਸ਼ੁਰੂ ਕਰ ਦਈਏ, ਸਹਿਜੇ ਸਹਿਜੇ ਸੁਰਤ ਵਿੱਚੋਂ ਭਰਮ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਸਾਧੂ ਦੇ ਸੰਗ ਦੇ ਵਿੱਚ ਆ ਕੇ ਜਿਵੇਂ ਸਹਿਜੇ ਸਹਿਜੇ ਰੰਗ ਲੱਗਣਾ ਸ਼ੁਰੂ ਹੁੰਦਾ ਤੇ ਭਰਮ ਦੂਰ ਹੋਣਾ ਸ਼ੁਰੂ ਹੋ ਜਾਂਦਾ। ਇਹ ਭਰਮ ਹੀ ਆ ਸਾਰਾ। ਇਹ ਜਿਤਨਾ ਵਰਤਾਰਾ ਸੰਸਾਰ ਦੇ ਵਿੱਚ ਵਰਤਦਾ ਦਿਸਦਾ, ਇਹ ਭਰਮ ਰੂਪ ਹੈ। ਸਾਧੂ ਦੀ ਸੰਗਤ ਵਿੱਚ ਆ ਕੇ ਸਾਰਾ ਭਰਮ ਪ੍ਰਤੱਖ ਨਜ਼ਰ ਆ ਜਾਂਦਾ ਹੈ ਕਿ ਰੱਜੂ ਵਿੱਚ ਜੈਸੇ ਸਰਪ ਦਾ ਭਰਮ ਚਾਨਣਾ ਹੋਣ ਤੇ ਸਮਾਪਤ ਹੋ ਜਾਂਦਾ ਹੈ, ਤੈਸੇ ਗੁਰਬਾਣੀ ਦਾ ਅਭਿਆਸ ਕੀਤਿਆਂ, ਸਤਿਪੁਰਸ਼ਾਂ ਦੀ ਸੰਗਤ ਵਿੱਚ ਵਿਚਰਦਿਆਂ ਇਹ ਭਰਮ ਨਿਰਵਿਰਤ ਹੋ ਜਾਂਦਾ ਹੈ। ਤੋ ਐਸੇ ਰੱਬ ਦੇ ਪਿਆਰੇ ਮਹਾਂਪੁਰਖਾਂ ਸਾਧੂਆਂ ਦਾ ਜੋੜ ਮੇਲਾ ਇਸ ਪਵਿੱਤਰ ਸਥਾਨ ਤੇ ਮਹਾਂਪੁਰਖ ਬਣਾ ਰਿਹਾ। ਮੈਂ ਜ਼ਿਆਦਾ ਅਧਿਕ ਬਚਨ ਨਹੀਂ ਕਰਨੇ, ਸੂਖਸ਼ਮ ਜਿਹੀ ਹਾਜ਼ਰੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਲਵਾਈ ਹੈ। ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਗਰੀਬ ਨਵਾਜ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਦਿਵਸ ਦਿਹਾੜਾ ਹੈ। ਜਿਸ ਵੇਲੇ ਜਗਤ ਪਿਤਾ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਗੁਰਿਆਈ ਦਿੱਤੀ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਕਰਤਾਰਪੁਰ ਸਾਹਿਬ ਤੋਂ ਖਡੂਰ ਸਾਹਿਬ ਆਣ ਬਿਰਾਜੇ। ਆਸਣ ਵਿੱਚ ਗੁਪਤ ਹੋ ਗਏ। ਮਾਤਾ ਭਰਾਈ ਨੂੰ ਕਿਹਾ, ਕਿਸੇ ਨੂੰ ਦੱਸਿਓ ਨਾ, ਬਾਹਰੋਂ ਦਰਵਾਜ਼ਾ ਬੰਦ ਕਰਕੇ ਲਿਪ ਦਿਓ। ਗੁਪਤ ਹੋ ਗਏ। ਸੰਗਤ ਬੇਬਲ ਹੋਈ, ਵੈਰਾਗ ਵਿੱਚ ਆਈ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚਖੰਡ ਚਲੇ ਗਏ, ਪਰ ਉਹਨਾਂ ਦੇ ਸਰੂਪ ਜਗਤ ਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਦੇ ਵੀ ਦਰਸ਼ਨ ਨਹੀਂ ਹੋ ਰਹੇ। ਤਾਂ ਬੇਬਲ ਹੋਈ ਸੰਗਤ ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਹਾਜ਼ਰ। ਬਾਬਾ ਜੀ, ਤੁਹਾਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਬੁੱਢਿਆ, ਤੇਰੀਆਂ ਅੱਖਾਂ ਤੋਂ ਓਹਲੇ ਨਾ ਹੋਸਾਂ। ਆਪ ਜੀ ਦੇ ਅੰਦਰ ਮਹਾਰਾਜ ਜੀ ਕਿੱਥੇ ਹਨ, ਇਹ ਵਿਦਤ ਹੈ, ਸਾਨੂੰ ਉਹਨਾਂ ਦੇ ਦਰਸ਼ਨ ਕਰਾਓ। ਉਸ ਮਾਤਾ ਭਰਾਈ ਦੇ ਘਰ ਕੋਠੀ ਵਿੱਚ ਆ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕੀਤੇ, ਦਰਵਾਜ਼ਾ ਖੋਲ੍ਹਿਆ, ਬੇਨਤੀ ਕੀਤੀ, ਮਹਾਰਾਜ ਗਰੀਬ ਨਵਾਜ, ਸੰਗਤ ਨੂੰ ਦਰਸ਼ਨ ਦਿਓ। ਮਹਾਰਾਜ ਗੁਰੂ ਨਾਨਕ ਸਾਹਿਬ ਸਾਰੀ ਸੰਗਤ ਨੂੰ ਆਪ ਜੀ ਦੇ ਆਸ਼ਰਿਤ ਛੱਡ ਗਏ ਹਨ। ਸਾਰੀ ਸੰਗਤ ਬੇਬਲ ਹੈ, ਵੈਰਾਗ ਵਿੱਚ ਹੈ, ਆਪ ਜੀ ਚੱਲ ਕੇ ਦੀਦਾਰ ਦਿਓ। ਕਈ ਦਿਨ ਸਤਿਗੁਰੂ ਜੀ ਨੂੰ ਬੈਠਿਆਂ ਬੀਤ ਗਏ ਸਨ, ਸਮਾਧੀ ਸਥਿਤ ਸਨ, ਜਲ ਪਾਣੀ ਭੋਜਨ ਗ੍ਰਹਿਣ ਨਹੀਂ ਕੀਤਾ, ਚਿਹਰੇ ਤੇ ਪਿਲੱਤਣ ਛਾ ਗਈ। ਮਹਾਕਵੀ ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਚ ਬਚਨ ਲਿਖਦੇ ਐ ਕਿ ਚਿਹਰਾ ਸਾਹਿਬ ਜੀ ਦਾ ਬਿਲਕੁਲ ਪੀਲਾ ਪਿਆ ਹੋਇਆ। ਜਦੋਂ ਬਾਹਰ ਆਏ, ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਤਖਤ ਤੇ ਬੈਠੇ, ਤਖਤ ਤੇ ਬੈਠ ਕੇ ਗੁਰਦੇਵ ਨੇ ਆਪਣੇ ਮੁਖੋਂ ਬਚਨ ਉਚਾਰਨ ਕੀਤੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਐਸੀ ਪਰਮ ਵੈਰਾਗ ਦੀ ਅਵਸਥਾ ਵਿੱਚ ਆ ਕੇ ਗੁਰਦੇਵ ਨੇ ਪਾਵਨ ਅੰਮ੍ਰਿਤ ਬਚਨ ਆਪਣੇ ਮੁਖੋਂ ਉਚਾਰਨ ਕੀਤੇ। ਐਸੇ ਦੀਨ ਦਿਆਲ ਸਤਿਗੁਰੂ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਗਰੀਬ ਨਵਾਜ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਵਸ ਦਿਹਾੜੇ ਤੇ ਗੁਰਦੇਵ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ ਨਮਸਕਾਰ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਕੋਟਾਨ ਕੋਟ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਾਰੀਆਂ ਸੰਗਤਾਂ ਦਾ ਧੰਨਵਾਦ। ਮਹਾਂਪੁਰਖ ਸੰਤ ਬਾਬਾ ਬਲਦੇਵ ਸਿੰਘ ਜੀ, ਉਹਨਾਂ ਦੇ ਨਾਲ ਸਾਰੇ ਮਹਾਂਪੁਰਖ ਮਹਾਤਮਾ ਜਿੰਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਜੁੜ ਬੈਠੇ, ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਲਾਗ ਤੇ ਦੀਵਾਨ ਰਹੈ, ਗਾਵ ਤੇ ਸੁਜਾਨ ਰਹੈ, ਝੂਲ ਤੇ ਨਿਸ਼ਾਨ ਰਹੈ ਪੰਥ ਮਹਾਰਾਜ ਕੇ। ਗੱਜ ਵੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।